ਵੱਡਾ ਸਵਾਲ ਚੀਮਾ ਸਾਹਿਬ ਇਹ ਹੈ ਵੀ ਕਿਸਾਨੀ ਲੀਡਰਸ਼ਿਪ ਜਿਹੜੀ ਹੈ, ਵਫਦ ਜਿਹੜਾ ਆ, ਮੁੱਖ ਲੀਡਰ ਜਿਹੜੇ ਨੇ, ਉਹ ਕਹਿੰਦੇ ਬਹੁਤ ਗੰਭੀਰ ਮੀਟਿੰਗ ਹੋਈ ਹੈ, ਬੜੀ ਗੰਭੀਰਤਾ ਨਾਲ ਸਾਨੂੰ ਸੁਣਿਆ ਗਿਆ, ਬੜੇ ਚੰਗੇ ਮਾਹੌਲ 'ਚ ਮੀਟਿੰਗ ਹੋਈ ਹੈ। ਇਹਦਾ ਕੀ ਕਾਰਨ?
ਉੱਥੇ ਕਿਹੜੇ ਆਪਣੇ ਕਥਾਵਾਚਕ ਬੈਠੇ ਸਨ ਵੀ ਕਥਾ ਕਰ ਰਹੇ ਨੇ, ਬਹੁਤ ਸਣ ਧਿਆਨ ਨਾਲ ਸੁਣ ਰਹੇ ਨੇ, ਵਾਹ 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 ਵਾਹ, ਬੜੇ ਗੰਭੀਰ ਵਿਚਾਰ ਨਾਲ।
ਹੂੰ
ਪਹਿਲੀ ਗੱਲ, ਉਹਨਾਂ ਨੂੰ ਲੋੜ ਹੀ ਕਿਉਂ ਪਈ ਕਿ ਗੰਭੀਰਤਾ ਨਾਲ? ਇਹਦਾ ਮਤਲਬ ਪਿਛਲੇ ਤਿੰਨਾਂ ਸਾਲਾਂ 'ਚ ਉਹਨਾਂ ਨੂੰ ਕਿਸਾਨੀ ਦੇ ਮਸਲੇ ਹੀ ਨਹੀਂ ਪਤਾ ਲੱਗ ਸਕੇ। ਦੂਸਰੀ ਗੱਲ,
ਇਹ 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 ਚੀਮਾ ਸਾਹਿਬ ਛੇਵੇਂ ਗੇੜ ਦੀ ਮੀਟਿੰਗ ਸੀ ਇਹ।
ਇਹ ਇੱਕ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਚੱਲਣ ਦੀ ਹੈ ਵੀ ਛੇਵਾਂ ਰਾਉਂਡ ਹੋ ਗਿਆ ਜੀ, ਸੱਤਵਾਂ ਰਾਉਂਡ ਹੋ ਗਿਆ।
ਹੂੰ ਹੂੰ ਹੂੰ
ਇਹ ਆਪਟਿਕਸ ਆ, ਇਹ ਦੁਨੀਆ ਨੂੰ ਦਿਖਾਇਆ ਜਾ ਰਿਹਾ, ਸਾਰੇ ਭਾਰਤ ਨੂੰ ਦਿਖਾਇਆ ਜਾ ਰਿਹਾ, ਗਲੋਬਲੀ ਦਿਖਾਇਆ ਜਾ ਰਿਹਾ ਕਿ ਦੇਖੋ ਅਸੀਂ ਕਿਸਾਨਾਂ ਦੀ ਗੱਲ ਪ੍ਰਤੀ ਅਸੀਂ ਕਿੰਨੇ ਸੰਜੀਦਾ ਵਾਂ।
ਹੂੰ
ਕਰਨਾ ਕਰਾਣਾ ਕੁਛ ਨਹੀਂ, ਪਰਨਾਲਾ ਉੱਥੇ ਦਾ ਉੱਤੇ, ਪੰਚਾਂ ਦਾ ਕਿਹਾ ਸਿਰ ਮੱਥੇ। ਤਿੰਨ ਮੰਤਰੀ ਚੱਲੇ ਨੇ, ਅਮਲਾ ਫੈਲਾ ਨਾਲ ਚੱਲਿਆ। ਸ਼ਨੀ ਇਤਵਾਰ ਜਦੋਂ ਬਹੁਤੇ ਲੋਕ ਪਿੰਡਾਂ ਨੂੰ ਚਲੇ ਜਾਂਦੇ ਨੇ, ਜਦੋਂ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੋਵੇ, ਮਾਨਯੋਗ ਮੰਤਰੀ ਜੀ ਆਏ, ਜੀ ਆਇਆਂ ਨੂੰ, ਧੰਨ ਭਾਗ, ਕੋਈ ਦੇ ਕੇ ਜਾਓ, ਕੁਝ ਗੱਲ ਕਰਕੇ ਜਾਓ, ਕੋਈ ਅਸ਼ੋਰੈਂਸ ਕਰਕੇ ਜਾਓ। ਸਿਰਫ ਇੱਕ ਤਰੀਕ ਅਗਲੀ ਦੇ ਦਿੱਤੀ ਏ, ਉਨੀ ਦੇਰ ਨੂੰ ਕੋਈ ਹੋਰ ਮਸਲਾ ਗੰਭੀਰ ਹੋ ਗਿਆ।
ਨਹੀਂ, ਮਰਨ ਵਰਤ ਐਕਸਟੈਂਡ ਕਰ ਗਏ ਉਹ ਪੱਚੀ ਦਿਨ ਦੀ।
ਦੂਸਰਾ, ਕਿਸਾਨ ਯੂਨੀਅਨਾਂ ਨੇ ਕਹਿ ਵੀ ਜੀ ਤੁਸੀਂ ਪ੍ਰੀਲਿਮਿਨਰੀ ਗੱਲ ਤੇ ਅੱਜ ਤੇ ਕੋਈ ਕਮਿਟ ਕਰਕੇ ਜਾਂਦੇ ਵੀ ਪੰਜਾਬ ਸਰਕਾਰ ਇਹ ਦੱਸੇ ਲੋਕਾਂ ਨੂੰ ਵੀ ਭਾਰਤ ਸਰਕਾਰ ਅਸੀਂ ਕੋਈ ਰਾਹ ਨਹੀਂ ਬੰਦ ਕੀਤਾ, ਕਿਸਾਨਾਂ ਨੇ ਕੋਈ ਰਾਹ ਬੰਦ ਨਹੀਂ ਕਰਾਇਆ, ਇਹ ਬਸ ਐਵੇਂ ਪ੍ਰਬੰਧਨ ਕਰਨ ਲਈ ਇਹਨਾਂ ਨੇ ਦੂਜਾ ਪਾਸਾ ਬੰਦ ਕਰਤਾ ਤਾਂ ਕਿ ਕਿਸਾਨੀ ਦੀ ਭੰਡੀ ਹੋਵੇ।
ਹੂੰ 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 ਹੂੰ
ਹੁਣ ਕੱਲ ਇੱਕ ਜਨਤਕ ਖਬਰ ਹੈ, ਪਾਰਲੀਮੈਂਟਰੀ ਸਟੈਂਡਿੰਗ ਕਮੇਟੀ ਦੇ ਵਿੱਚ ਇੱਕ ਮੈਂਬਰ ਪਾਰਲੀਮੈਂਟ ਨੇ ਸਵਾਲ ਪੁੱਛਿਆ ਬਈ ਦਿੱਲੀ ਦਾ ਸਿੰਘੂ ਬਾਰਡਰ ਇੱਕ ਪਾਸਾ ਬੰਦ ਕਿਉਂ ਕੀਤਾ ਹੋਇਆ ਤੁਸੀਂ? ਕਿੰਨੇ ਸਾਲ ਹੋ ਗਏ ਨੇ ਐਜੀਟੇਸ਼ਨ 'ਚੋਂ ਇੱਥੋਂ ਕਿਸਾਨਾਂ ਨੂੰ ਵਾਪਸ ਗਿਆ ਹੋਇਆਂ ਨੂੰ, ਜਿਹੜਾ ਰੋਜ਼ ਲੰਘ ਰਿਹਾ ਉਹਦਾ ਕੀ ਜਵਾਬ ਹੈ? ਹੁਣ ਉਹ ਕਿਸਮਤ ਨਾਲ ਉਹ ਵੀ ਰੂਲਿੰਗ ਪਾਰਟੀ ਦਾ ਐਮਪੀ ਸੀਗਾ, ਉਹਨੂੰ ਜਵਾਬ ਦੇਣ ਦੀ ਬਜਾਏ ਗੋਂਗਲੂਆਂ ਤੋਂ ਮਿੱਟੀ ਝਾੜੀ ਤੇ ਗੱਲ ਅਗਲੇ ਪਾਸੇ ਪੈ ਗਈ। ਲੇਕਿਨ ਧੰਨ ਆ ਉਸ ਬੰਦਾ ਜਿਹਨੇ ਗੱਲ ਪੁੱਛੀ, ਘੱਟੋ ਘੱਟ ਕਿਸਾਨੀ ਇਹ ਤੇ ਕਲੀਅਰ ਕਰਦੀ ਵੀ ਅੱਜ ਇਹ ਤੁਸੀਂ ਕਲੀਅਰ ਕਰਕੇ ਜਾਓ ਵੀ ਨਾ ਕਿਸਾਨੀ ਕਰਕੇ ਰਾਹ ਰੁਕਿਆ, ਨਾ ਅਸੀਂ ਰੁਕਵਾਇਆ ਤੇ ਨਾ ਪੰਜਾਬ ਸਰਕਾਰ ਨੇ ਰੁਕਵਾਇਆ। ਇੰਨੀ ਅਸ਼ੋਰੈਂਸ ਦੇ ਵਿੱਚ ਦੱਸੋ ਤੁਹਾਨੂੰ ਕਿਹੜਾ ਡਾਟਾ ਚੈੱਕ ਕਰਨਾ, ਤੁਸੀਂ ਕਿਹੜੇ ਕੋਲੋਂ ਤੁਸੀਂ ਪਰਮਿਸ਼ਨ ਲੈਣੀ, ਪਬਲਿਕਲੀ ਦੱਸ ਕੇ ਜਾਂਦੇ, ਪਹਿਲੀ ਗੱਲ। ਦੂਸਰੀ ਗੱਲ, ਤੁਸੀਂ ਆ ਕੇ ਕਹਿ ਰਹੇ ਹੋ ਵੀ ਅਸੀਂ ਕਿਸਾਨੀ ਪ੍ਰਤੀ ਬੜੇ ਸੰਜੀਦਾ ਵਾਂ, ਸੰਜੀਦਗੀ ਤੇ ਸਾਹਮਣੇ ਨਜ਼ਰ ਆ ਗਈ। ਇੱਕ ਬਜ਼ੁਰਗ ਆਦਮੀ, ਸਾਰੀ ਯੂਨੀਅਨ ਉਹਦੇ ਪਿੱਛੇ ਲੱਗੀ ਹੋਈ ਹੈ, ਇੰਨੇ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ।
ਬਿਲਕੁਲ।
ਇੱਕ ਇਹ ਆ ਰਿਹਾ ਕਿ ਉਹਨਾਂ ਨੂੰ ਟੀਕੇ ਲੱਗ ਨਹੀਂ ਰਹੇ, ਨਸਾਂ ਨਹੀਂ ਲੱਭ ਰਹੀਆਂ।
ਹੂੰ ਹੂੰ ਕਿੰਨੀਆਂ ਸੀਰੀਅਸ ਗੱਲਾਂ ਆ ਰਹੀਆਂ ਸਾਹਮਣੇ।
ਇਹਦਾ ਮਤਲਬ ਤੁਸੀਂ ਉਹਦਾ ਪੇਸ਼ੈਂਸ ਪੇਸ਼ੈਂਸ ਟੈਸਟ ਕਰ ਰਹੇ ਹੋ। ਇਹਦਾ ਮਤਲਬ ਉਨੀ ਦੇਰ 'ਚ ਕੋਈ ਹੋਰ ਖਲਾਰਾ ਪੈ ਜਾਵੇ ਤੇ ਫਿਰ ਇਹ ਪੱਚੀ ਵਾਲੀ ਅੱਗੇ ਚਲੀ ਜਾਵੇ ਮੀਟਿੰਗ।
ਹੂੰ ਕੋਈ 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 ਮਾੜੇ ਭਾਣੇ ਦੀ ਉਡੀਕ ਕਰ ਰਿਹਾ।
ਲੱਗ ਤੇ ਰਿਹਾ ਵੀ ਨਾ ਵਰਤੇ ਭਾਣਾ, ਬਟ ਇਹ ਕੋਈ ਗੱਲ ਠੀਕ ਨਹੀਂ ਹੈਗੀ ਜਿਸ ਤਰ੍ਹਾਂ ਹੋ ਰਿਹਾ। ਦੂਸਰੇ ਪਾਸੇ ਖੇਤੀਬਾੜੀ ਮੰਤਰੀ ਨੇ, ਇਹ ਪਹਿਲਾਂ ਮੁੱਖ ਮੰਤਰੀ ਰਹਿ ਕੇ ਆਏ ਨੇ, ਇਹਨਾਂ ਦੇ ਰਾਹ 'ਚ ਗੋਲੀਆਂ ਚੱਲੀਆਂ ਕਿਸਾਨਾਂ ਤੇ, ਸਭ ਜਗ੍ਹਾ ਤੇ ਪਤਾ ਹੈ, ਲੇਕਿਨ ਉਸ ਤੋਂ ਇਹਨਾਂ ਨੇ ਸੇਧ ਲਈ। ਹੁਣ ਸਾਰੀ ਦੁਨੀਆ ਇਹਨਾਂ ਨੂੰ ਬੜੇ ਪਿਆਰ ਨਾਲ ਕਈ ਨਾਵਾਂ ਨਾਲ ਜਾਣਦੀ ਹੈ। ਇਹਦਾ ਮਤਲਬ ਜਦੋਂ ਪੰਜਾਬ ਨੂੰ ਆਏ ਨੇ, ਰਾਹ 'ਚੋਂ ਨੈਚੁਰਲ ਫਾਰਮਿੰਗ ਪ੍ਰਮੋਟ ਕਰਦੇ ਆਏ ਹਰਿਆਣੇ 'ਚ, ਦਿੱਲੀਓਂ ਚੱਲੇ, ਕਈ ਕਹਾਣੀਆਂ ਹੋਰ ਚੱਲਦੀਆਂ ਆਈਆਂ। ਅੱਜ ਅਖਬਾਰਾਂ ਦੀਆਂ ਸੁਰਖੀਆਂ ਨੇ ਕਿ ਕਿਸਾਨ ਨੇਤਾ ਜੀ ਨਾਲ ਉਹਨਾਂ ਨੇ ਉਹਨਾਂ ਦਾ ਹਾਲ ਚਾਲ ਪੁੱਛਿਆ। ਤੇ ਜੇ ਏਡੀ ਦੂਰੋਂ
ਅਪੀਲ ਵੀ ਕੀਤੀ ਵੀ ਡੱਲੇਵਾਲ ਸਾਹਿਬ, ਸ਼ਿਵਰਾਜ ਜੀ ਨੇ ਵੀ ਮਰਨ ਵਰਤ ਖਤਮ ਕਰ ਦਿਓ ਤੁਸੀਂ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਮੈਂ ਖਤਮ ਨਹੀਂ ਕਰਨਾ।
ਤੁਸੀਂ ਕਹਿੰਦੇ ਵੀ ਉਹ ਆਪਣੀ ਥਾਂ ਠੀਕ ਨੇ ਕਿ ਇੱਕ ਪਬਲਿਕ ਪਰਸੈਪਸ਼ਨ ਬਣੀ ਹੈ ਕਿ ਇਹਨਾਂ ਸਾਡੇ ਕਰਕੇ ਰੱਖਿਆ।
ਜੀ।
ਤੁਸੀਂ ਕਿਸਾਨੀ ਨੂੰ ਨਿਗੁਣਾ ਕਿਉਂ ਗਿਣ ਰਹੇ ਹੋ? ਮੈਂ ਇਹ ਕਹਿ ਰਿਹਾ ਕਿ ਕਿਸਾਨ ਯੂਨੀਅਨ ਨੂੰ ਇੱਕ ਸਾਈਡ ਤੇ ਗੱਲ ਕਰੋ, ਪੰਜਾਬ ਦੀ ਦੂਸਰੀ ਗੱਲ ਕਰੋ। ਤੁਸੀਂ ਪਿਛਲੇ ਪੰਦਰਾਂ ਦਿਨਾਂ 'ਚ ਜਿੰਨਾ ਟੈਂਪਰੇਚਰ ਵਧਿਆ ਹੈ ਦੇਸ਼ ਦੇ ਵਿੱਚ, ਜਿਹੜਾ ਕਣਕ ਨੂੰ ਮਾਰ ਪੈ ਗਈ ਹੈ, ਉਹਦੀ ਅਸੈਸਮੈਂਟ ਕਰਾਈ ਹੈ? ਕਿਤੇ ਇਹ ਤਾਂ ਨਹੀਂਗਾ ਕਿ ਜਿੱਦਾਂ ਕੋ ਪ੍ਰੈਸ਼ਰ ਗਰੁੱਪ ਮਗਰ ਲੱਗੇ ਹੁੰਦੇ ਨੇ, ਬਿਜ਼ਨਸ ਲੌਬੀ ਲੱਗੀਆਂ ਹੁੰਦੀਆਂ, ਗਲੋਬਲ ਫੋਰਸਸ ਲੱਗੀਆਂ ਨੇ ਮਗਰ ਕਿ ਦੇਸ਼ ਦੇ ਵਿੱਚ ਅਨਾਜ ਘੱਟ ਹੋਏਗਾ ਤੇ ਇੰਪੋਰਟ ਲਈ ਰਾਹ ਖੁੱਲਣਗੇ। ਮੈਨੂੰ ਤੇ ਇਹ ਸਾਹਮਣੇ ਨਜ਼ਰ ਆ ਰਿਹਾ। ਕਿਤੇ ਤੁਸੀਂ ਕਿਸੇ ਮੀਡੀਆ 'ਚ ਕਿਸੇ ਸਰਕਾਰ ਦਾ ਇਹ ਕਹਿਣਾ ਨਿਕਲਿਆ ਤੁਹਾਡੇ ਸਾਹਮਣੇ ਕਿ ਇਹਦੇ ਪੰਦਰਾਂ ਦਿਨਾਂ ਦੇ ਵਿੱਚ ਜੋ ਸਰਕਾਰੀ ਅਨੁਮਾਨ ਨੇ ਤੇ ਖੇਤੀ ਵਿਗਿਆਨੀਆਂ ਦੇ ਅਨੁਮਾਨ ਹੈ ਵੀ ਜੇ ਦੋ ਡਿਗਰੀ ਟੈਂਪਰੇਚਰ ਵਧਿਆ ਤੇ ਦਸ ਪਰਸੈਂਟ ਤੋਂ ਲੈ ਕੇ ਪੰਦਰਾਂ ਪਰਸੈਂਟ ਤੱਕ ਤੁਹਾਡਾ ਪ੍ਰੋਡਕਸ਼ਨ ਲਾਸ ਹੋ ਜਾਏਗਾ। ਦੁਨੀਆ ਦਾ ਕਿਹੜਾ ਕਾਰੋਬਾਰ ਹੈ ਜਿਹਦੇ ਵਿੱਚ ਦੋ ਤੋਂ ਤਿੰਨ ਪਰਸੈਂਟ ਤੋਂ ਵੱਧ ਮਾਰਜਨ ਹੈ?
ਜੀ।
ਗੱਲ ਆ ਗਈ ਐਮਐਸਪੀ ਦੀ। ਪਹਿਲਾਂ ਇਹ ਵੀ ਤੇ ਨਾਲ ਪੈਰਲਲ ਗੱਲ ਕਰੋ ਕਿ ਐਮਐਸਪੀ ਤੁਸੀਂ ਕੈਲਕੂਲੇਟ ਕਿਸ ਤਰ੍ਹਾਂ ਕਰਦੇ ਪਏ ਹੋ, ਸਾਨੂੰ ਇਹ ਤੇ ਦੱਸਣ ਦੀ ਕੋਸ਼ਿਸ਼ ਕਰੋ। ਉਹੀ ਮੈਂ ਕਿਹਾ, ਕਿਸਾਨੀ ਨੂੰ ਨਿੰਦਣਾ ਹੈ, ਭੰਡਣਾ ਹੈ ਤੇ ਸ਼ਰੇਆਮ ਨਸ਼ਰ ਕਰਨਾ ਹੈ ਵੀ ਤੁਹਾਡਾ ਕੋਈ ਯੋਗਦਾਨ ਨਹੀਂ ਹੈਗਾ।